ਹਾਂਜੀ, ਅਸੀਂ Triangle maths classes ਦੀ ਚੱਲ ਰਹੀ ਲੜੀਵਾਰ ਐਮ ਸੀ ਕਿਊ ਦੀਆਂ ਵੀਡੀਓਜ਼ ਦੇ ਵਿੱਚ ਵੀਡੀਓ ਪੰਜਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਹੜਾ ਅੱਜ ਦਾ ਆਪਣਾ ਟੌਪਿਕ ਹੈ ਅੰਕ ਗਣਿਤਕ ਲੜੀਆਂ, ਜੋ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਦਸਵੀਂ ਕਲਾਸ ਦੇ ਪੇਪਰ ਵਿੱਚ ਇਸ ਚੈਪਟਰ ਦੇ ਵਿੱਚੋਂ ਦੋ ਐਮ ਸੀ ਕਿਊ ਆਉਣੇ ਆ। ਤਾਂ ਤੁਸੀਂ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸੌਖੀ ਤਰ੍ਹਾਂ ਨਾਲ ਸਵਾਲ ਹੱਲ ਕਰਨ ਦੇ ਲਈ ਕੁਛ ਖਾਸ ਟ੍ਰਿਕ ਦੱਸੇ ਜਾਣਗੇ, ਤਾਂ ਉਹ ਤੁਹਾਨੂੰ ਫੇਰ ਹੀ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਜੇਕਰ ਤੁਸੀਂ ਵੀਡੀਓ ਨੂੰ ਸਾਰੀ ਨੂੰ ਦੇਖੋਗੇ। ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਟੌਪਿਕ ਹੈ ਅੰਕ ਗਣਿਤਕ ਲੜੀਆਂ। ਦੇਖੋ, ਪਹਿਲਾਂ ਤਾਂ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਪਣੇ ਕੋਲੇ ਆਪਾਂ ਲੜੀ ਕਿਹਨੂੰ ਕਹਿੰਦੇ ਹੈਗੇ। ਜਿਵੇਂ ਤੁਹਾਡੇ ਕੋਲੇ ਕੋਈ ਦਿੱਤੀ ਹੈ ਲੜੀ ਪੰਜ, ਦਸ, ਪੰਦਰਾਂ, ਵੀਹ ਜਾਂ ਚਾਰ, ਸੱਤ, ਦਸ, ਤੇਰਾਂ ਐਵੇਂ। ਹੁਣ ਇਹਦੇ ਵਿੱਚ ਦੇਖੋ, ਇੱਥੇ ਤੁਹਾਡੇ ਕੋਲੇ ਜਿਹੜਾ ਡਿਫਰੈਂਸ ਹੈਗਾ, ਇਹਨੂੰ ਕਹਾਂਗੇ ਆਪਾਂ ਇਹਦੀ ਪਹਿਲੀ ਟਰਮ, ਜਿਹਨੂੰ ਪਹਿਲਾ ਪਦ ਕਹਿੰਦੇ ਆ ਪੰਜਾਬੀ 'ਚ। ਇਹ ਦੂਜੀ ਟਰਮ ਹੋ ਗਈ ਆਪਣੇ ਕੋਲੇ, ਇਹਨੂੰ ਆਪਾਂ ਕਹਿੰਦੇ ਇਹਦੀ ਤੀਜੀ ਟਰਮ, ਇਹਨੂੰ ਆਪਾਂ ਕਹਿੰਦੇ ਆ ਚੌਥੀ ਟਰਮ। ਤਾਂ ਇਹਨੇ ਹਰੇਕ ਟਰਮ ਦੇ ਵਿੱਚ ਜਿਹੜਾ ਡਿਫਰੈਂਸ ਹੈਗਾ ਉਹ ਕੀ ਹੋਣਾ ਚਾਹੀਦਾ ਆਪਣੇ ਕੋਲੇ? ਸੇਮ ਹੋਣਾ ਚਾਹੀਦਾ ਹੈਗਾ। ਤਾਂ ਉਹਨੂੰ ਕਹਾਂਗੇ ਆਪਾਂ ਅੰਕ ਗਣਿਤਕ ਲੜੀ। ਜਿਵੇਂ ਇੱਥੇ ਦੇਖੋ, ਦਸ ਦੇ ਵਿੱਚੋਂ ਪੰਜ ਕੱਢੇ ਪੰਜ, ਪੰਦਰਾਂ ਦੇ ਵਿੱਚੋਂ ਦਸ ਕੱਢੇ, ਸੌਰੀ ਪੰਜ, ਪੰਦਰਾਂ ਤੋਂ ਦਸ ਕੱਢੇ ਪੰਜ ਅਤੇ ਵੀਹ ਚੋਂ ਪੰਦਰਾਂ ਕੱਢੇ ਪੰਜ। ਇਸੇ ਤਰ੍ਹਾਂ ਇੱਥੇ ਤੁਹਾਡੇ ਕੋਲੇ ਜਿਹੜਾ ਸੱਤ ਦੇ ਵਿੱਚੋਂ ਚਾਰ ਕੱਢਾਂਗੇ ਤਿੰਨ, ਇੱਥੇ ਵੀ ਡਿਫਰੈਂਸ ਤਿੰਨ ਹੈਗਾ, ਇੱਥੇ ਵੀ ਡਿਫਰੈਂਸ ਕੀ ਹੈਗਾ? ਤਿੰਨ ਹੈਗਾ। ਤਾਂ ਹੁਣ ਤੁਹਾਡੇ ਕੋਲ ਜਦੋਂ ਤੁਸੀਂ ਡੀ ਫਾਈਂਡ ਕਰਨਾ ਗਾ, ਜਦੋਂ ਡੀ ਪਤਾ ਕਰਨਾ ਗਾ, ਤਾਂ ਤੁਸੀਂ ਅਗਲੀ ਟਰਮ ਚੋਂ ਪਹਿਲੀ ਟਰਮ ਪਤਾ ਕਰਨੀ ਆ, ਜਿਵੇਂ ਏ ਟੂ ਦੇ ਵਿੱਚੋਂ ਏ ਵਨ, ਠੀਕ ਹੈ, ਤਾਂ ਫਿਰ ਤੁਹਾਡੇ ਕੋਲੇ ਡੀ ਆਊ। ਜਿਹੜੀ ਇਹ ਪਹਿਲੀ ਟਰਮ ਹੈਗੀ, ਇਹਨੂੰ ਆਪਾਂ ਇਹਦੇ ਵਿੱਚ ਫਾਰਮੂਲੇ ਦੇ ਵਿੱਚ ਏ ਕਹਿਣੇ ਹੈਗੇ, ਅਤੇ ਜਿਹੜਾ ਅੰਤਰ ਹੈਗਾ, ਜਿਹੜਾ ਇਹਨਾਂ ਦਾ ਅੰਤਰ ਹੈਗਾ, ਉਹਨੂੰ ਆਪਾਂ ਕੀ ਕਿਹਦੇ ਨਾਲ ਡਿਨੋਟ ਕਰਦੇ ਆਂਗੇ? ਡੀ ਨਾਲ ਡਿਨੋਟ ਕਰਦੇ ਹਾਂ। ਤਾਂ ਇਹਦੇ ਮੇਨ ਦੋ ਫਾਰਮੂਲੇ ਨੇ। ਇੱਕ ਹੈਗਾ ਆਪਣੇ ਕੋਲੇ ਜਿਹੜਾ ਹੈਗਾ ਪਦ ਪਤਾ ਕਰਨ ਦਾ ਫਾਰਮੂਲਾ ਗਾ, ਪਤਾ ਕਰਨ ਦਾ ਫਾਰਮੂਲਾ, ਜਿਹਨੂੰ ਆਪਾਂ ਲਿਖਦੇ ਆਂਗੇ ਏ ਐਨ ਨਾਲ। ਇੱਥੇ ਇਹਨੂੰ ਏ ਐਨ ਨਾਲ ਵੀ ਲਿਖ ਦਿੰਦੇ ਹੈਗੇ, ਇਹਨੂੰ ਟੀ ਐਨ ਨਾਲ ਵੀ ਲਿਖ ਦਿੰਦੇ ਆ। A plus n ਘਟਾਓ ਇੱਕ ਤੇ d, ਤੇ ਜਿਹੜਾ ਲੜੀਆਂ ਦਾ ਲੜੀਆਂ ਦਾ ਅੰਕਗਣਿਤ ਲੜੀ ਦਾ ਜੋੜ ਜੋੜ ਪਤਾ ਕਰਨ ਦਾ ਫਾਰਮੂਲਾ ਹੈਗਾ, ਇਹਨੂੰ ਆਪਾਂ ਐਸ ਨਾਲ ਲਿਖਦੇ ਆਂਗੇ, ਐਸ ਐਨ ਨਾਲ, n by two two a plus n minus one into d। ਉਸ ਤੋਂ ਬਾਅਦ ਦੋ ਫਾਰਮੂਲੇ ਦੇ ਵਿੱਚ ਹੋਰ ਆ ਜਿਹੜੇ ਤੁਸੀਂ ਵੈਸੇ ਹੀ ਐਮ ਸੀ ਕਿਊ ਦੇ ਵਿੱਚ ਡਾਇਰੈਕਟ ਵੀ ਪੁੱਛ ਲਏ ਜਾਂਦੇ ਆ ਉਹ, ਵੀ ਐਨ ਟਾਂਕ ਸੰਖਿਆਵਾਂ ਦਾ ਜੋੜ, ਐਨ ਟਾਂਕ ਜਿਹੜੀਆਂ ਹੈਗੀਆਂ ਇਹ ਪ੍ਰਕਿਰਤਿਕ ਸੰਖਿਆਵਾਂ, ਐਨ ਟਾਂਕ ਪ੍ਰਕਿਰਤਿਕ ਸੰਖਿਆਵਾਂ ਦਾ ਜੋੜ ਹੁੰਦਾ ਆਪਣੇ ਕੋਲੇ ਐਨ ਦੀ ਪਾਵਰ ਦੋ। ਮਤਲਬ ਤੁਹਾਨੂੰ ਕਹਤਾ ਪਹਿਲੀਆਂ ਦਸ ਪ੍ਰਕਿਰਤਿਕ ਸੰਖਿਆਵਾਂ ਕਹਤਾ ਤਾਂ ਦਸ ਦੀ ਪਾਵਰ ਤੁਸੀਂ ਦੋ ਕਰ ਦੋਗੇ, ਆਨਸਰ ਕੀ ਆ ਜਾਊਗਾ? ਸੌ। ਪਹਿਲੀਆਂ ਪੰਜ ਕਹਤਾ ਤਾਂ ਪੰਜ ਦੀ ਪਾਵਰ ਦੋ ਕਰ ਦੋਗੇ ਤਾਂ ਤੁਹਾਡਾ ਆਨਸਰ ਆ ਜਾਊਗਾ ਪੱਚੀ। ਜੇ ਤੁਹਾਨੂੰ ਕਹਤਾ ਐਨ ਪ੍ਰਕਿਰਤਿਕ ਸੰਖਿਆਵਾਂ ਦਾ ਜੋੜ ਕਹਤਾ ਤਾਂ ਇਹਦਾ ਤੁਸੀਂ ਡਾਇਰੈਕਟ ਫਾਰਮੂਲਾ ਯਾਦ ਕਰਨਾ ਗਾ, ਐਨ ਐਨ ਪਲੱਸ ਇੱਕ ਬਟੇ ਦੋ, ਇਹ ਵਾਲਾ ਫਾਰਮੂਲਾ ਤੁਸੀਂ ਯਾਦ ਕਰਨਾ ਗਾ। ਇਸ ਫਾਰਮੂਲੇ ਦੇ ਨਾਲ ਤੁਹਾਨੂੰ ਕਾਫੀ ਸਮ ਜਿਹੜੇ ਉਹ ਹੱਲ ਹੋਣਗੇ, ਡਾਇਰੈਕਟ ਹੱਲ ਹੋਣੇ ਹੈਗੇ। ਆਪਾਂ ਅੱਗੇ ਜਾ ਕੇ ਤੁਹਾਨੂੰ ਮੈਂ ਇਸ ਫਾਰਮੂਲੇ ਦੇ ਨਾਲ ਜਿਹੜਾ ਇੱਕ ਟ੍ਰਿਕ ਵੀ ਬਣਾ ਕੇ ਦੱਸੂੰਗਾ, ਤਾਂ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਤਾਂ ਤੁਹਾਨੂੰ ਅੱਗੇ ਇਹਦੇ ਚੋਂ ਇਸ ਫਾਰਮੂਲੇ ਨਾਲ ਜੋੜ ਕੇ ਇੱਕ ਟ੍ਰਿਕ ਵੀ ਮਿਲੂਗਾ। ਅਤੇ ਚਲੋ ਆਪਾਂ ਪਹਿਲਾਂ ਇਹਦੇ ਨਾਲ ਸੰਬੰਧਿਤ ਜਿਹੜੇ ਸਮ ਹੈਗੇ, ਐਮ ਸੀ ਕਿਊ ਹੈਗੇ, ਪਹਿਲਾਂ ਉਹ ਹੱਲ ਕਰਦੇ ਹਾਂ। ਜਿਵੇਂ ਕਿ ਪਹਿਲਾ ਸਵਾਲ ਆ ਤੁਹਾਡੇ ਕੋਲ, ਏ ਪੀ ਸੌ ਸੱਤਰ ਚਾਲੀ ਦਸ ਦਾ ਅਗਲਾ ਪਦ ਕੀ ਹੈ? ਦੇਖੋ ਤੁਹਾਡੇ ਕੋਲੇ ਕੀ ਹੈਗਾ ਇੱਥੇ, ਸੌ ਦੇ ਵਿੱਚੋਂ ਪਹਿਲਾਂ ਸੱਤਰ ਆ ਗਿਆ ਤਾਂ ਤੀਹ ਘੱਟ ਗਿਆ, ਸੱਤਰ ਚੋਂ ਫਿਰ ਤੁਹਾਡੇ ਕੋਲੇ ਤੀਹ ਘੱਟ ਕੇ ਕਿੰਨਾ ਆ ਗਿਆ? ਚਾਲੀ ਆ ਗਿਆ। ਚਾਲੀ ਚੋਂ ਫਿਰ ਤੀਹ ਘੱਟ ਕੇ ਕਿੰਨਾ ਆ ਗਿਆ? ਦਸ ਆ ਗਿਆ। ਦਸ ਦੇ ਵਿੱਚੋਂ ਜੇ ਆਪਾਂ ਅੱਗੇ ਤੀਹ ਘਟਾਵਾਂਗੇ ਤਾਂ ਕੀ ਆ ਜਾਊਗਾ ਆਪਣੇ ਕੋਲੇ? ਮਾਈਨਸ ਵੀਹ ਤੁਹਾਡਾ ਆਨਸਰ ਆ ਜਾਊਗਾ। ਉਸ ਤੋਂ ਬਾਅਦ ਇਹਦਾ ਤੁਹਾਨੂੰ ਕਹਿੰਦਾ ਅਗਲਾ ਪਦ ਕੀ ਹੈ? ਪਹਿਲਾਂ ਇੱਕ ਹੈਗਾ, ਫਿਰ ਮਾਈਨਸ ਤਿੰਨ ਆ ਗਿਆ, ਮਾਈਨਸ ਇੱਕ ਤੋਂ ਬਾਅਦ ਮਾਈਨਸ ਇੱਕ, ਫਿਰ ਮਾਈਨਸ ਤਿੰਨ, ਮਾਈਨਸ ਪੰਜ, ਫਿਰ ਕੀ ਆ ਜਾਊਗਾ? ਮਾਈਨਸ ਤਿੰਨ, ਮਾਈਨਸ ਪੰਜ ਤੋਂ ਉਸ ਬਾਅਦ ਕੀ ਆ ਜਾਊਗਾ? ਮਾਈਨਸ ਸੱਤ ਆ ਜਾਊਗਾ। ਉਸ ਤੋਂ ਬਾਅਦ ਇੱਥੇ ਆ ਗਿਆ ਆਪਾਂ ਨੂੰ ਸਾਂਝਾ ਅੰਤਰ। ਦੇਖੋ, ਜੇ ਤੁਹਾਡੇ ਕੋਲੇ ਲੜੀ ਹੈਗੀ, ਇਹਦਾ ਸਾਂਝਾ ਅੰਤਰ ਦੱਸਣਾ ਗਾ, ਤਾਂ ਅੰਤਰ ਤੁਹਾਡੇ ਕੋਲੇ ਜੇ ਤੁਸੀਂ ਇੱਥੇ ਅੰਤਰ ਕੱਢੋਗੇ ਉਹ, ਇਹਦੇ 'ਚ ਕੱਢੋਗੇ ਉਹ ਉਹ ਅਤੇ ਇਹਦੇ ਵਿੱਚ ਕੱਢੋਗੇ, ਅੰਤਰ ਤੁਹਾਡੇ ਕੋਲੇ ਸਾਰਾ ਸੇਮ ਹੋਣਾ ਗਾ। ਇਸ ਕਰਕੇ ਤੁਸੀਂ ਇਹ ਪਹਿਲੀਆਂ ਦੋ ਟਰਮਾਂ ਘਟਾਓ ਦੀਆਂ, ਜੇ ਤੁਹਾਡੇ ਕੋਲ ਐਵੇਂ ਪਈ ਘਟਾਓ ਅਤੇ ਜੋੜ ਦੇ ਵਿੱਚ ਪਈ ਹੈਗੀ, ਤਾਂ ਘਟਾਓ ਵਾਲਿਆਂ 'ਚੋਂ ਨਾ ਕੱਢੋ। ਤੁਸੀਂ ਪਹਿਲੇ ਦੋ ਜਿਹੜੀਆਂ ਕੋਈ ਵੀ ਦੋ ਲਗਾਤਾਰ ਜੋੜ ਵਾਲੀਆਂ ਰਕਮਾਂ ਗੀਆਂ, ਉਹਨਾਂ ਦੇ ਵਿੱਚੋਂ ਅੰਤਰ ਕੱਢ ਲਓ, ਤਾਂ ਕਿ ਤੁਹਾਡੀ ਘਟਾਓ ਦੇ ਵਿੱਚ ਗਲਤੀ ਨਾ ਪਵੇ। ਤਾਂ ਪੰਜ ਦੇ ਵਿੱਚੋਂ ਤੁਸੀਂ ਦੋ ਕੱਢੋਗੇ ਤਾਂ ਤੁਹਾਡਾ ਆਨਸਰ ਕੀ ਆ ਗਿਆ? ਤਿੰਨ ਆ ਗਿਆ। ਤਾਂ ਤੁਹਾਡਾ ਆਨਸਰ ਕੀ ਹੋ ਗਿਆ? ਸੀ ਹੋ ਗਿਆ। ਸੰਖਿਆਵਾਂ ਦੀ ਸੂਚੀ ਮਾਈਨਸ ਦਸ, ਮਾਈਨਸ ਛੇ, ਮਾਈਨਸ ਦੋ, ਫਿਰ ਦੋ ਕੀ ਹੈ? ਹੁਣ ਦੱਸਣੀ ਆ ਇਹ ਵੀ ਤੁਹਾਡੇ ਕੋਲੇ ਦੇਖੋ, ਇੱਥੇ ਡੀ ਮਾਈਨਸ ਸੋਲਾਂ ਵਾਲੀ ਏ ਪੀ ਹੈ ਜਾਂ ਡੀ ਚਾਰ ਵਾਲੀ ਏ ਪੀ ਹੈ ਜਾਂ ਡੀ ਮਾਈਨਸ ਚਾਰ ਵਾਲੀ ਏ ਪੀ ਹੈ ਜਾਂ ਏ ਪੀ ਨਹੀਂ। ਪਹਿਲਾਂ ਦੇਖੋ ਏ ਪੀ ਕਿਹੜੀ ਹੋਊਗੀ। ਏ ਪੀ ਉਹ ਹੋਊਗੀ ਜਿਹਦੇ ਵਿੱਚ ਤੁਹਾਡੇ ਕੋਲ ਡਿਫਰੈਂਸ ਸੇਮ ਹੈਗਾ। ਹੁਣ ਪਹਿਲੀਆਂ ਦੋ ਟਰਮਾਂ ਦੇ ਵਿੱਚ ਦੇਖੋ, ਮਾਈਨਸ ਛੇ ਦੇ ਵਿੱਚੋਂ ਤੁਸੀਂ ਘਟਾਓ ਕਰੋਗੇ ਮਾਈਨਸ ਦਸ, ਮਾਈਨਸ ਛੇ ਮਾਈਨਸ ਤੇ ਮਾਈਨਸ ਪਲੱਸ ਦੇ ਦਸ, ਇਹ ਕਿੰਨਾ ਹੋ ਗਿਆ ਆਪਣੇ ਕੋਲੇ? ਚਾਰ ਆ ਗਿਆ। ਉਸ ਤੋਂ ਬਾਅਦ ਮਾਈਨਸ ਦੋ ਦੇ ਵਿੱਚੋਂ ਘਟਾਓਗੇ ਤੁਸੀਂ ਮਾਈਨਸ ਦੇ ਛੇ, ਮਾਈਨਸ ਦੋ ਜੋੜ ਦੇ ਚਾਰ ਆਪਣੇ ਕੋਲ, ਸੌਰੀ, ਜੋੜ ਦੇ ਛੇ, ਆਪਣੇ ਕੋਲੇ ਕਿੰਨਾ ਆ ਗਿਆ? ਚਾਰ। ਉਸ ਤੋਂ ਬਾਅਦ ਵੀ ਦੋ ਦੇ ਵਿੱਚੋਂ ਘਟਾਓਗੇ ਤੁਸੀਂ ਘਟਾਓ ਦੇ ਦੋ, ਕਿਉਂਕਿ ਇਹ ਸਾਈਨ ਤੁਹਾਡੇ ਕੋਲੇ ਘਟਾਉਣ ਵਾਲਾ ਫਾਰਮੂਲੇ ਵਾਲਾ, A to ਘਟਾਓ A one, A to ਦਾ ਮੁੱਲ ਭਰਤਾ ਆਪਾਂ, ਉਸ ਤੋਂ ਬਾਅਦ A one ਦਾ ਭਰਤਾ, ਇਹ ਕਿੰਨਾ ਹੋ ਗਿਆ? ਦੋ ਤੇ ਦੋ ਕਿੰਨਾ ਹੋ ਗਿਆ? ਚਾਰ। ਤਾਂ ਤੁਹਾਡੇ ਕੋਲੇ A P ਬਣ ਰਹੀ ਹੈਗੀ ਜਿਹਦਾ ਡਿਫਰੈਂਸ ਕਿੰਨਾ ਗਾ? ਚਾਰ। ਤਾਂ ਤੁਹਾਡਾ ਆਨਸਰ ਕੀ ਆ ਗਿਆ? B ਤੁਹਾਡਾ ਆਨਸਰ ਆ ਗਿਆ। ਉਸ ਤੋਂ ਬਾਅਦ ਆਪਾਂ ਨੈਕਸਟ ਸਲਾਈਡ 'ਤੇ ਚੱਲਦੇ ਹਾਂ। ਇਹਨਾਂ ਵਿੱਚੋਂ ਕਿਹੜੀ ਇੱਕ ਏ ਪੀ ਹੈ? ਏ ਪੀ ਕਿਹੜੀ ਹੈਗੀ ਜਿਹਦੇ ਵਿੱਚ ਆਪਣੇ ਕੋਲ ਡਿਫਰੈਂਸ ਸੇਮ ਹੋਊਗਾ? ਇੱਥੇ ਡਿਫਰੈਂਸ ਤੁਹਾਡੇ ਕੋਲੇ ਦੋ ਹੈਗਾ, ਇੱਥੇ ਡਿਫਰੈਂਸ ਤੁਹਾਡੇ ਕੋਲੇ ਛੇ ਆ, ਇਹ ਏ ਪੀ ਨਹੀਂ ਹੈ। ਇੱਥੇ ਤੁਹਾਡੇ ਕੋਲ ਇਹਦੇ ਵਿੱਚ ਮਾਈਨਸ ਚਾਰ ਦੇ ਵਿੱਚ ਤੁਸੀਂ ਜ਼ੀਰੋ ਕੱਢੋਗੇ, ਡਿਫਰੈਂਸ ਇੱਥੇ ਮਾਈਨਸ ਚਾਰ ਆ ਗਿਆ। ਇੱਥੇ ਮਾਈਨਸ ਸੱਤ ਦੇ ਵਿੱਚੋਂ ਘਟਾਓਗੇ ਤੁਸੀਂ ਮਾਈਨਸ ਦੇ ਚਾਰ, ਮਾਈਨਸ ਸੱਤ ਜੋੜ ਦੇ ਚਾਰ, ਇੱਥੇ ਮਾਈਨਸ ਤਿੰਨ ਆ ਗਿਆ, ਇੱਥੇ ਇਹ ਵੀ ਏ ਪੀ ਨਹੀਂ ਹੈ। ਚਾਰ ਚੋਂ ਦੋ ਕੱਢੋਗੇ ਦੋ, ਅੱਠਾਂ ਚਾਰ ਕੱਢਾਂਗੇ ਚਾਰ, ਇਹ ਵੀ ਏ ਪੀ ਨਹੀਂ ਹੈ। ਤਾਂ ਤੁਹਾਡੇ ਕੋਲੇ ਇਹ ਆਨਸਰ ਕੀ ਰਹਿ ਗਿਆ? ਏ ਪੀ ਆ ਗਈ, ਡੀ ਆਪਸ਼ਨ ਆਨਸਰ ਰਹਿ ਗਿਆ। ਉਸ ਤੋਂ ਬਾਅਦ ਇੱਕ ਤੁਹਾਡੇ ਕੋਲੇ ਇਹ ਟ੍ਰਿਕ ਹੈਗਾ, ਜੇ ਤੁਹਾਡੇ ਕੋਲੇ ਏ ਐਨ ਦੇਤੀ ਤੁਹਾਨੂੰ, ਮੰਨ ਲਓ ਸੀ ਐਨ ਪਲੱਸ ਡੀ ਕਹਤਾ, ਐਵੇਂ ਦੀ ਤੁਹਾਨੂੰ ਪਤਾ ਕੋਈ ਐਨਥ ਟਰਮ ਦੇਤੀ, ਤਾਂ ਤੁਹਾਨੂੰ ਕਹਤਾ ਵੀ ਡੀ ਪਤਾ ਕਰੋ, ਤਾਂ ਜਿਹੜਾ ਡਿਫਰੈਂਸ ਆ ਜੋ ਐਨ ਦੇ ਨਾਲ ਲੱਗਿਆ ਹੋਊਗਾ, ਐਨ ਦਾ ਗੁਣਾਂਕ ਹੋਊਗਾ, ਉਹ ਤੁਹਾਡਾ ਕੀ ਹੋਊਗਾ? ਇਹਦੇ ਵਿੱਚ ਡਿਫਰੈਂਸ ਹੋਊਗਾ। ਇਹ ਮੋਸਟ ਇੰਪੋਰਟੈਂਟ ਹੈਗਾ ਕੁਐਸਚਨ ਹੈਗਾ ਔਰ ਟ੍ਰਿਕ ਵੀ ਹੈਗਾ, ਜਿਹੜਾ ਕਿ ਦੇਖਣ ਸਾਰ ਤੁਹਾਨੂੰ ਇਹਦੇ ਆਨਸਰ ਦਾ ਪਤਾ ਲੱਗ ਜਾਣਾ ਗਾ ਵਿਦਇਨ ਟੂ ਸੈਕਿੰਡ। ਜਿਵੇਂ ਇਹ ਸਮ ਹੈਗਾ, ਇਹਦੇ ਵਿੱਚ ਉਸ ਅਗਲਾ ਸਮ ਹੈ, ਜਿਵੇਂ ਸੱਤਵਾਂ ਸਵਾਲ ਹੈਗਾ, ਕਿਸੇ ਜੇਕਰ ਏ ਪੀ ਦਾ ਤੁਹਾਡੇ ਕੋਲ ਐਨਵੀਂ ਟਰਮ ਦਿੱਤੀ ਸੱਤ ਘਟਾਓ ਚਾਰ ਐਨ, ਤਾਂ ਇਸ ਦਾ ਸਾਂਝਾ ਅੰਤਰ d ਪਤਾ ਕਰਨਾ, ਜੋ n ਦੇ ਨਾਲ ਲੱਗਿਆਗਾ ਵਿਦ ਸਾਈਨ ਚੱਕ ਲੈਣਾ ਤੁਸੀਂ ਗੁਣਾਂਕ ਉਹਦਾ, ਉਹ ਕੀ ਹੋਊ ਤੁਹਾਡਾ d ਹੋਊਗਾ। ਤਾਂ d ਕੀ ਆ ਗਿਆ ਆਪਣਾ ਇਸ ਦਾ ਮਾਈਨਸ ਚਾਰ ਤੁਹਾਡਾ ਆਨਸਰ ਆ ਗਿਆ। ਠੀਕ, ਉਸ ਤੋਂ ਬਾਅਦ ਇਹ ਵਾਲਾ ਛੇਵਾਂ ਸਵਾਲ ਰਹਿ ਗਿਆ ਸੀ ਆਪਣਾ। ਆਪਾਂ ਨੂੰ ਕਿਹਾ ਗਿਆ ਇਸ ਦੇ ਪਹਿਲੇ ਚਾਰ ਪਦ ਕਿਹੜੇ ਹਨ। ਆਪਾਂ ਇਹਦੇ ਚਾਰ ਪਦ ਦੱਸਣੇ ਆ। A n ਹੈਗਾ ਆਪਣੇ ਕੋਲੇ ਦੋ n ਇੱਕ, n ਦੀ ਵੈਲਿਊ ਦੋ n ਤਿੰਨ, n ਦੀ ਵੈਲਿਊ ਇੱਕ ਭਰ ਦਿਓ, ਇੱਥੇ ਇੱਕ ਭਰੋਗੇ ਤਾਂ ਕੀ ਹੋ ਜਾਊਗਾ? ਦੋ ਤੇ ਤਿੰਨ ਪੰਜ ਆ ਗਿਆ। ਦੇਖੋ, ਪੰਜ ਆਉਣ ਦੇ ਨਾਲ ਤੁਹਾਡੇ ਕੋਲੇ A A ਪੰਜ ਬਣ ਰਿਹਾ ਹੈਗਾ, ਇਸ ਕਰਕੇ ਪਹਿਲੀ ਆਪਸ਼ਨ ਵੀ ਹੈ ਨਹੀਂ ਗੀ ਤੇ D ਵੀ ਹੈ ਨਹੀਂ। ਜਦੋਂ n ਦੀ ਵੈਲਿਊ ਦੋ ਭਰੋਗੇ ਤਾਂ ਹੁਣ ਤੁਸੀਂ ਇੱਥੇ ਕੀ ਭਰ ਦੋਗੇ? ਇਹਦੀ ਜਗ੍ਹਾ ਤੇ n ਦੀ ਜਗ੍ਹਾ ਤੇ ਦੋ ਭਰੋਗੇ, ਦੋ ਦੂਣੀ ਚਾਰ, ਚਾਰ ਤੇ ਤਿੰਨ ਸੱਤ। ਦੂਜੀ ਟਰਮ ਤੁਹਾਡੇ ਕੋਲੇ ਸੱਤ ਹੈ, ਤਾਂ ਇਹ ਵੀ ਹੈ ਨਹੀਂ ਗੀ, ਤਾਂ ਇਸ ਤੁਹਾਡੇ ਕੋਲੇ ਆਨਸਰ ਕੀ ਆ ਗਿਆ? B ਆ ਗਿਆ। ਉਸ ਤੋਂ ਬਾਅਦ ਅੱਠਵਾਂ ਸਵਾਲ, ਜੇਕਰ A A ਘਟਾਓ ਦੋ ਤੇ ਤਿੰਨ A A P ਵਿੱਚ ਹਨ ਤਾਂ A ਦਾ ਮੁੱਲ ਦੱਸੋ। ਜਦੋਂ ਤੁਹਾਡੇ ਕੋਲੇ ਤਿੰਨ ਨੰਬਰ ਦੇਤੇ, ਜਿਵੇਂ A ਦੇਤਾ, A ਘਟਾਓ ਦੋ ਦੇਤਾ ਤੇ ਤਿੰਨ A ਦੇਤਾ, ਤੁਹਾਨੂੰ ਪਤਾ ਵੀ ਤਿੰਨ ਨੰਬਰ A P ਦੇ ਵਿੱਚ ਹੈ, ਤਾਂ A ਦਾ ਮੁੱਲ ਕੱਢਣਾ ਗਾ। ਇਹਦੇ ਲਈ ਤੁਸੀਂ ਬੜਾ ਸੌਖਾ ਤਰੀਕਾ ਹੈਗਾ, ਇਹ ਜਿਹੜੇ ਪਾਸੇ ਵਾਲੇ ਨੰਬਰ ਆ ਦੋਨੇ, ਇਹਨਾਂ ਨੂੰ ਜੋੜ ਕਰ ਲਓ। ਇਹਨਾਂ ਦਾ ਜੋੜ ਕਰੋ, ਤਿੰਨ A ਤੇ ਇੱਕ A, ਚਾਰ A, ਇਹਨੂੰ ਦੋ ਤੇ ਭਾਗ ਕਰ ਲਓ। ਦੋਨਾਂ ਨੂੰ ਜੋੜ ਕੇ ਪਾਸੇ ਵਾਲਿਆਂ ਨੂੰ ਦੋ ਤੇ ਭਾਗ ਕਰਕੇ ਜਿਹੜਾ ਵਿਚਾਲੇ ਵਾਲਾ ਨੰਬਰ ਰਹਿ ਗਿਆ ਇਹਦੇ ਤੁਸੀਂ ਬਰਾਬਰ ਰੱਖ ਦੇਣਾ ਹੈਗਾ। ਠੀਕ ਹੈ ਨਾ? ਚਾਰ A ਵਟਾ ਦੋ ਇਹ ਬਣ ਗਿਆ ਦੋ A, ਇੱਧਰ ਆ ਕੇ ਘਟਾਓ ਦਾ A ਹੋ ਗਿਆ ਬਰਾਬਰ ਘਟਾਓ ਦੇ ਦੋ, ਤਾਂ A ਕਿੰਨਾ ਆ ਗਿਆ? ਘਟਾਓ ਦੋ ਤੁਹਾਡਾ ਆਨਸਰ ਆ ਗਿਆ। ਤਾਂ ਤੁਹਾਡੇ ਕੋਲ ਆਨਸਰ ਆ ਗਿਆ ਇਹਦਾ ਘਟਾਓ ਦੋ। ਉਸ ਤੋਂ ਬਾਅਦ ਇਹਦਾ ਸਾਂਝਾ ਅੰਤਰ ਦੱਸਣਾ ਗਾ। ਇਹਦਾ ਤੁਹਾਨੂੰ ਟ੍ਰਿਕ ਦੱਸਿਆ ਗਾ, n ਦੇ ਨਾਲ ਵਾਲਾ ਜੋ ਗੁਣਾਂਕ ਹੋਊਗਾ ਤਾਂ ਉਹ ਕੀ ਹੋਊਗਾ? ਸਾਂਝਾ ਅੰਤਰ ਹੋਊਗਾ। ਤਾਂ ਸਾਂਝਾ ਅੰਤਰ ਕੀ ਹੋ ਗਿਆ ਤੁਹਾਡਾ? ਦੋ ਹੋ ਗਿਆ। ਉਸ ਤੋਂ ਬਾਅਦ ਇੱਕ ਇਹ ਵਾਲਾ ਸਮ ਹੈਗਾ, ਇਹਦਾ ਵੀ ਤੁਸੀਂ ਟ੍ਰਿਕ ਨੋਟ ਕਰ ਲਓ। ਤੁਹਾਡੇ ਕੋਲ ਹੈ ਜੇ ਸਪੋਜ਼ ਕਰੋ ਜਿਵੇਂ ਇਹੀ ਸਮ ਹੈਗਾ ਆਪਣੇ ਕੋਲ ਹੈ A twenty minus A fifteen ਕਿਹਾ ਹੈਗਾ, ਤਾਂ ਇਹ ਤੁਹਾਡੇ ਕੋਲ ਕਾਹਦੇ ਬਰਾਬਰ ਹੋਊਗਾ? ਵੀਹ ਦੇ ਵਿੱਚੋਂ ਬਸ ਤੁਸੀਂ ਸਿੱਧਾ ਪੰਦਰਾਂ ਇਹਨਾਂ ਚੋਂ ਇਹ ਮਾਈਨਸ ਕਰ ਦਿਓ, ਵੀਹ ਮਾਈਨਸ ਪੰਦਰਾਂ ਕਿੰਨਾ ਆ ਗਿਆ ਤੁਹਾਡੇ ਕੋਲੇ? ਪੰਜ, ਨਾਲ ਇਹਦੇ d ਲਾ ਦਿਓ। ਜੇ ਤਾਂ ਤੁਹਾਡੇ ਕੋਲੇ d ਦਾ ਮੁੱਲ ਦਿੱਤਾ ਉਹ ਭਰ ਦਿਓ, ਜਿਵੇਂ d ਦਾ ਮੁੱਲ ਇੱਥੇ ਤਿੰਨ ਦਿੱਤਾ ਹੈਗਾ ਤਾਂ ਕਿੰਨਾ ਹੋ ਗਿਆ? ਪੰਜ ਗੁਣਾ ਤਿੰਨ ਕਿੰਨਾ ਹੋ ਗਿਆ? ਪੰਦਰਾਂ ਤੁਹਾਡਾ ਆਨਸਰ ਆ ਗਿਆ, ਇਹ ਵਾਲਾ ਆਨਸਰ ਆ ਗਿਆ ਤੁਹਾਡਾ। ਮੰਨ ਲਓ ਤੁਹਾਡੇ ਕੋਲੇ ਹੋਵੇ ਵੀ A B ਘਟਾਓ A ਦਸ ਹੈ ਤੇ D ਦਾ ਮੁੱਲ ਤੁਹਾਨੂੰ ਪੰਜ ਦੇਤਾ, ਤਾਂ ਕਿੰਨਾ ਹੋ ਗਿਆ? ਵੀਹ ਘਟਾਓ ਦਸ, ਦਸ ਗੁਣਾ D multiply ਕਰ ਦਿਓ, ਕਿੰਨਾ ਆ ਗਿਆ? ਪੰਜਾਹ ਤੁਹਾਡਾ ਆਨਸਰ ਆ ਜਾਊਗਾ। ਠੀਕ ਹੈ, ਇਸ ਤਰ੍ਹਾਂ ਇਹ ਤੁਸੀਂ ਇਹਦਾ ਟ੍ਰਿਕ ਨੂੰ ਚੰਗੀ ਤਰ੍ਹਾਂ ਸਮਝ ਕੇ ਔਰ ਇਹਦੀ ਪ੍ਰੈਕਟਿਸ ਕਰ ਲੈਣੀ ਹੈਗੀ। ਉਸ ਤੋਂ ਬਾਅਦ ਆਪਾਂ ਅਗਲੀ ਸਲਾਈਡ 'ਤੇ ਚੱਲਦੇ ਹਾਂ।
ਏ ਪੀ ਦਾ ਸਾਂਝਾ ਅੰਤਰ ਕੀ ਹੈ? ਦੇਖੋ, ਇਹਦਾ ਸਾਂਝਾ ਅੰਤਰ ਦੱਸਣਾ ਹੈਗਾ, ਤੇ ਜਿਹੜੀਆਂ ਤੁਹਾਨੂੰ ਦੱਸਿਆ ਗਿਆ ਜਿਹੜੀਆਂ ਜੋੜ ਦੀਆਂ ਦੋ ਰਕਮਾਂ, ਉਹਨਾਂ ਦੇ ਵਿੱਚ ਲਗਾਤਾਰ ਦੋ ਜੋੜ ਦੀਆਂ ਰਕਮਾਂ, ਉਹਨਾਂ ਦੇ ਵਿੱਚ ਡਿਫਰੈਂਸ ਕੱਢ ਲਿਆ ਕਰੋ। ਘਟਾਓ ਵਾਲਿਆਂ ਦੇ ਵਿੱਚ ਨਾ ਚੱਕਰਾਂ 'ਚ ਪਾਓ, ਕਿਉਂਕਿ ਇੱਥੇ ਗਲਤੀ ਪੈਣ ਦੀ ਸੰਭਾਵਨਾ ਵੱਧ ਹੁੰਦੀ ਹੈ। ਤਾਂ ਦੋ ਦੇ ਵਿੱਚੋਂ ਜ਼ੀਰੋ ਕੱਢੋ, ਦੋ ਦਾ ਆਨਸਰ ਆ ਗਿਆ। ਤਾਂ ਇਹਦਾ ਬਾਰ੍ਹਵਾਂ ਪਦ ਕੀ ਹੈਗਾ? ਜਦੋਂ nth term ਦਿੱਤੀ ਹੋਈ ਹੈਗੀ ਤਾਂ ਬਾਰ੍ਹਵਾਂ ਪਦ ਕਿਹਾ, ਤਾਂ ਇੱਥੇ n ਦਾ ਮੁੱਲ ਬਾਰਾਂ ਭਰ ਦਿਓ। N ਦੀ ਜਗ੍ਹਾ ਤੇ ਬਾਰਾਂ ਭਰਾਂਗੇ, ਬਾਰਾਂ ਚੌਕ ਅਠਤਾਲੀ ਤੇ ਤਿੰਨ ਇਕਵੰਜਾ, ਤੁਹਾਡਾ D answer ਹੋ ਗਿਆ। ਉਸ ਤੋਂ ਬਾਅਦ ਇਸ ਦਾ nਵਾਂ ਪਦ ਕਿਹਾ ਹੈਗਾ। ਦੇਖੋ, ਇਸ ਦਾ ਜਦੋਂ ਤੁਹਾਡੇ ਕੋਲੇ ਲੜੀ ਦੇ ਕੇ nਵਾਂ ਪਦ ਪਤਾ ਕਰਨ ਨੂੰ ਕਿਹਾ ਹੈਗਾ, ਤਾਂ ਤੁਸੀਂ ਇਹ ਫਾਰਮੂਲਾ ਲਾਉਣ ਵਾਲੇ ਚੱਕਰ 'ਚ ਨਹੀਂ ਪੈਣਾਗਾ, ਇਹ ਥੋੜ੍ਹਾ ਲੈਂਥੀ ਹੋ ਜਾਊਗਾ, ਤਾਂ ਤੁਸੀਂ ਨਹੀਂ ਕਰਨਾਗਾ। ਇੱਥੋਂ n ਦਾ ਮੁੱਲ ਭਰ ਲਓ। ਮੰਨ ਲਓ n ਦਾ ਮੁੱਲ ਇੱਕ ਭਰ ਲਿਆ। ਜਦੋਂ n ਦਾ ਮੁੱਲ ਇੱਕ ਭਰੋਗੇ ਤਾਂ ਤੁਹਾਡੇ ਕੋਲ ਕੀ ਆਉਣਾ ਚਾਹੀਦਾ ਗਾ? ਉਹਦੇ ਲੜੀ ਦਾ ਪਹਿਲਾ a ਆਉਣਾ ਚਾਹੀਦਾ, ਵਿੱਚ ਪੰਜ ਆਉਣਾ ਚਾਹੀਦਾ। ਦੇਖੋ, n ਦਾ ਮੁੱਲ ਇੱਕ ਭਰ ਕੇ ਪੰਜ ਕਿੱਥੇ ਆ ਰਿਹਾ ਹੈਗਾ? N ਦਾ ਮੁੱਲ ਇੱਥੇ ਇੱਕ ਭਰੋਗੇ, ਕਿੰਨਾ ਹੋ ਗਿਆ? ਪੰਜ ਤੇ ਦੋ ਸੱਤ ਹੋ ਗਿਆ। ਇਸ ਕਰਕੇ ਤੁਹਾਡਾ ਆਨਸਰ ਨਹੀਂ ਹੈਗਾ। N ਦਾ ਮੁੱਲ ਇੱਕ ਇੱਕ ਭਰੋਗੇ ਇੱਥੇ, ਦੋ ਏਕਮ ਦੋ ਘਟਾਓ ਪੰਜ ਘਟਾਓ ਤਿੰਨ ਆ ਗਿਆ, ਇਹ ਵੀ ਤੁਹਾਡਾ ਆਨਸਰ ਨਹੀਂ ਹੈਗਾ ਗਾ। ਇੱਥੇ ਇੱਕ ਭਰੋਗੇ, ਤਿੰਨ ਏਕਮ ਤਿੰਨ, ਅੱਠਾਂ ਤਿੰਨ ਕੱਢੇ ਪੰਜ ਬਣ ਰਿਹਾ ਹੈਗਾ, ਇਸ ਕਰਕੇ ਤੁਹਾਡਾ ਆਨਸਰ ਬਣ ਗਿਆ। ਜੇ ਤੁਸੀਂ ਇਹਨੂੰ ਵੀ ਚੈੱਕ ਕਰਨਾ ਗਾ, ਇੱਥੇ ਇੱਕ ਭਰੋਗੇ ਤਾਂ ਤਿੰਨ ਘਟਾਓ ਅੱਠ ਘਟਾਓ ਪੰਜ ਆ ਗਿਆ, ਇਹ ਵੀ ਤੁਹਾਡਾ ਆਨਸਰ ਨਹੀਂ ਹੈਗਾ। ਮੰਨ ਲਓ ਤੁਹਾਡੇ ਕੋਲੇ ਜਿਵੇਂ ਇੱਥੇ ਅੱਠਾਂ 'ਚੋਂ ਤਿੰਨ ਕੱਢੇ ਪੰਜ, ਆਪਾਂ ਨੂੰ ਪੰਜ ਹੀ ਚਾਹੀਦਾ, ਪੰਜ ਤੁਹਾਡੇ ਕੋਲੇ ਦੋ ਦੇ ਵਿੱਚ ਆ ਰਿਹਾ ਹੈਗਾ। ਮੰਨ ਲਓ ਇੱਥੇ ਵੀ ਪੰਜ ਆ ਜਾਂਦਾ ਤੇ ਇੱਥੇ ਵੀ ਪੰਜ ਆ ਗਿਆ ਸੀਗਾ। ਫਿਰ ਤੁਸੀਂ n ਦਾ ਮੁੱਲ ਦੋ ਭਰ ਕੇ ਉਹਦੀ ਅਗਲੀ ਲੜੀ ਦੇਖ ਲਓ। ਅਗਲੀ ਲੜੀ ਤੁਹਾਡੇ ਕੋਲੇ ਕੀ ਹੈਗਾ? ਅਗਲਾ ਨੰਬਰ, ਅਗਲਾ ਪਦ ਹੈਗਾ ਤੁਹਾਡੇ ਕੋਲੇ ਦੋ, ਤਾਂ ਫਿਰ n ਦਾ ਮੁੱਲ ਦੋ ਭਰ ਕੇ ਤੁਹਾਡੇ ਕੋਲੇ ਦੋ ਆਉਣਾ ਚਾਹੀਦਾ ਸੀਗਾ। ਜਿਹਦੇ ਵਿੱਚ n ਦਾ ਮੁੱਲ ਦੋ ਭਰ ਕੇ ਦੋ ਆ ਗਿਆ, ਉਹ ਤੁਹਾਡਾ ਆਨਸਰ ਬਣ ਜਾਣਾ ਸੀਗਾ। ਇਸ ਲਈ n ਦਾ ਮੁੱਲ ਇੱਕ ਜਾਂ ਦੋ ਭਰ ਕੇ ਆਲਮੋਸਟ ਤੁਹਾਡਾ ਇਹ ਸਮ ਸੋਲਵ ਹੋ ਜਾਇਆ ਕਰਨਾ। ਇਹਦੇ ਵਿੱਚ ਤੁਹਾਨੂੰ ਕਿਹਾ ਗਿਆ ਇਹਦਾ ਪੰਦਰਵਾਂ ਪਦ ਕਿਹਾ ਹੈਗਾ। ਹੁਣ ਇੱਥੇ ਤੁਹਾਨੂੰ ਪੂਰਾ ਸੋਲਵ ਕਰਨਾ ਪੈਣਾ, ਕਿਉਂਕਿ ਇਸ ਦੇ ਵਿੱਚ ਕੋਈ ਆਪਣੇ ਕੋਲੇ ਟ੍ਰਿਕ ਨਹੀਂ ਲੱਗ ਸਕਦਾ ਗਾ। ਤਾਂ a ਕਿੰਨਾ ਆਪਣੇ ਕੋਲੇ? ਇੱਥੇ ਫਾਰਮੂਲੇ ਦੇ ਮੁੱਲ ਭਰੋ। A ਹੈਗਾ ਆਪਣੇ ਕੋਲੇ ਮਾਈਨਸ ਦੋ, ਪੰਦਰਵਾਂ ਪਦ ਕਿਹਾ ਹੈਗਾ, ਜਿੰਨਵਾਂ ਪਦ ਕਿਹਾ ਉਹ 'ਚੋਂ ਇੱਕ ਘਟਾ ਲਿਆ ਕਰੋ, ਚੌਦਾਂ। ਤੇ d ਕਿੰਨਾ ਹੋ ਗਿਆ ਆਪਣੇ ਕੋਲੇ? ਮਾਈਨਸ ਪੰਜ ਦੇ ਵਿੱਚੋਂ ਆਪਾਂ ਘਟਾਵਾਂਗੇ ਮਾਈਨਸ ਦੋ, ਮਾਈਨਸ ਪੰਜ, ਮਾਈਨਸ ਤੇ ਮਾਈਨਸ ਪਲੱਸ ਦੇ ਦੋ, ਇਹ ਹੋ ਗਿਆ ਘਟਾਓ ਤਿੰਨ, ਇੱਥੇ ਆ ਗਿਆ ਆਪਣੇ ਕੋਲੇ ਘਟਾਓ ਤਿੰਨ, ਮਾਈਨਸ ਦੋ ਤੇ ਘਟਾਓ ਦੇ ਚੌਦਾਂ ਤੀਆ ਬਿਆਲੀ, ਤਾਂ ਮਾਈਨਸ ਚੁਤਾਲੀ ਤੁਹਾਡਾ ਆਨਸਰ ਆ ਗਿਆ। ਉਸ ਤੋਂ ਬਾਅਦ ਆਪਾਂ ਨੂੰ ਕਿਹਾ ਗਿਆ ਇਸ ਦਾ ਕਿਹੜਾ ਪਦ ਸਿਫਰ ਹੈ। ਹੁਣ ਸਿਫਰ ਕਹਿਤਾ ਗਾ ਤਾਂ a plus n ਘਟਾਓ ਇੱਕ, ਆਪਾਂ ਕਹਿੰਦਾ ਵੀ nth term ਇਹਦੀ ਕੀ ਹੈਗੀ? ਜ਼ੀਰੋ ਹੈ। ਤਾਂ ਹੁਣ ਇੱਥੋਂ n ਦਾ ਮੁੱਲ ਕੱਢ ਲਓ। A ਤੁਹਾਡੇ ਕੋਲ ਕਿੰਨਾ ਗਾ? ਸਤਾਈ, n ਘਟਾਓ ਇੱਕ, d ਆਪਣੇ ਕੋਲ ਹੈਗਾ ਚੌਵੀ ਦੇ ਵਿੱਚੋਂ ਤੁਸੀਂ ਸਤਾਈ ਕੱਢੋਗੇ ਤਾਂ ਕਿੰਨਾ ਆ ਗਿਆ? ਘਟਾਓ ਤਿੰਨ ਬਰਾਬਰ ਜ਼ੀਰੋ। ਤਾਂ ਸਤਾਈ ਇਹ ਘਟਾਓ ਦਾ ਤਿੰਨ ਉਧਰ ਜਾ ਕੇ ਹੋ ਗਿਆ ਤਿੰਨ, ਜੋੜਦਾ ਹੋ ਗਿਆ, n ਘਟਾਓ ਇੱਕ, ਤਿੰਨ ਤੇ ਨੌ ਸਤਾਈ ਕੈਂਸਲ ਹੋ ਗਏ, ਨੌ ਆ ਘਟਾਓ ਦਾ ਇੱਕ ਇੱਧਰ ਜਾ ਕੇ ਜੋੜਦਾ ਇੱਕ ਹੋ ਗਿਆ, ਬਰਾਬਰ n, ਤੇ n ਤੁਹਾਡੇ ਕੋਲੇ ਕਿੰਨਾ ਆ ਗਿਆ? ਦਸ ਆ ਗਿਆ। ਦਸਵੀਂ ਟਰਮ ਤੁਹਾਡੀ ਕੀ ਹੋ ਗਈ? ਜ਼ੀਰੋ ਹੋ ਗਈ।
ਜਿਵੇਂ ਇਸ ਦਾ ਤੁਹਾਨੂੰ ਕਿਹਾ ਗਿਆ, ਇਹਦਾ ਪੰਦਰਵਾਂ ਪਦ ਕਿਹਾ ਗਾ, ਤਾਂ ਇੱਥੇ A ਕਿੰਨਾ ਹੋ ਗਿਆ ਆਪਣੇ ਕੋਲੇ? ਘਟਾਓ ਦਸ। ਪੰਦਰਵਾਂ ਪਦ ਕਿਹਾ ਹੈਗਾ ਤਾਂ ਪੰਦਰਾਂ ਘਟਾਓ ਇੱਕ ਕਿੰਨਾ ਹੋ ਗਿਆ? ਚੌਦਾਂ। ਥੋੜ੍ਹਾ ਜਿਹਾ ਤੁਸੀਂ ਇਹਨੂੰ ਕੈਲਕੂਲੇਟ ਕਰਨ ਵਾਲੇ ਥੋੜ੍ਹਾ ਜਿਹਾ ਮਤਲਬ ਕਿ ਮਾਈਂਡ ਦੇ ਵਿੱਚ ਵੀ ਕੈਲਕੂਲੇਸ਼ਨ ਕਰ ਸਕਦੇ ਹੋਗੇ। ਤਾਂ D ਕਿੰਨਾ ਆ ਗਿਆ ਆਪਣੇ ਕੋਲੇ? ਜੋੜ ਦੀਆਂ ਦੋ ਟਰਮਾਂ 'ਚ ਘਟਾਓ, ਪੰਜ ਆ ਗਿਆ। ਤਾਂ ਮਾਈਨਸ ਦਸ, ਚੌਦਾਂ ਪੰਜ ਸੱਤਰ ਦਾ ਤੁਹਾਡਾ ਆਨਸਰ ਕਿੰਨਾ ਆ ਗਿਆ? ਸੱਠ ਆ ਗਿਆ। ਤਾਂ D ਤੁਹਾਡੀ ਆਪਸ਼ਨ ਕੀ ਹੋ ਗਈ? B ਹੋ ਗਈ। ਉਸ ਤੋਂ ਬਾਅਦ ਆਪਾਂ ਨੈਕਸਟ ਸਲਾਈਡ 'ਤੇ ਚੱਲਦੇ ਆਂਗੇ। ਫਿਫਥ, ਪਹਿਲੀਆਂ ਵੀਹ ਟਾਂਕ ਪ੍ਰਕਿਰਤਿਕ ਸੰਖਿਆਵਾਂ ਦਾ ਜੋੜ। ਇਹਦਾ ਤੁਹਾਨੂੰ ਮੈਂ ਫਾਰਮੂਲਾ ਦੱਸਿਆ ਹੈਗਾ, ਐਨ ਐਨ ਪਲੱਸ ਇੱਕ ਬਟੇ ਦੋ ਹੁੰਦਾ ਗਾ। ਬਸ ਸਿੰਪਲ ਜਿਹੀ ਗੱਲ ਹੈ, ਜੇ ਵੀਹ ਕਿਹਾ ਹੈਗਾ ਤਾਂ ਵੀਹ ਲਿਖ ਲਓ, ਇੱਕ ਉਸ ਤੋਂ ਅਗਲੀ ਲਿਖ ਲਓ ਇੱਕੀ ਬਟੇ ਦੋ। ਇਹ ਕਿੰਨਾ ਆ ਗਿਆ? ਦਸ। ਇੱਕੀ ਨੂੰ ਦਸ ਨਾਲ ਕਰਾਂਗੇ ਦੋ ਸੌ ਦਸ। ਇਹ ਤੁਹਾਡੇ ਕੋਲੇ ਸਿਰਫ ਪ੍ਰਕਿਰਤਿਕ ਸੰਖਿਆਵਾਂ ਦੇ ਲਈ ਫਾਰ ਜਿਹੜਾ ਹੈਗਾ ਫਾਰਮੂਲਾ ਗਾ, ਜਿਹੜਾ ਡਾਇਰੈਕਟ ਫਾਰਮੂਲਾ ਲਾਉਣਾ ਤੁਸੀਂ, ਜਿੰਨੀਆਂ ਕਿਹਾ ਹੈਗਾ ਉਹ ਲਿਖ ਲਓ, ਇੱਕ ਉਸ ਤੋਂ ਅਗਲੀ ਲਿਖ ਲਓ, ਉਹਦੇ ਬਟੇ ਦੋ ਲਾ ਦਿਓ, ਤਾਂ ਉਹਨੂੰ ਗੁਣਾ ਕਰਕੇ ਤੁਹਾਡਾ ਜੋ ਆਨਸਰ ਆਊਗਾ। ਤਾਂ ਤੁਹਾਡੇ ਕੋਲ ਆ ਗਿਆ ਇੱਥੇ ਪਹਿਲੀਆਂ ਵੀਹ ਟਾਂਕ ਕੁਦਰਤੀ ਸੰਖਿਆਵਾਂ ਦਾ ਜੋੜ। ਇਹ ਤੁਹਾਡਾ ਬਣਦਾ ਸੀਗਾ ਵੀਹ ਕਿਹਾ ਹੈਗਾ, ਵੀਹ ਤੇ ਇੱਕ ਇੱਕੀ ਬਟੇ ਦੋ, ਦੋ ਤੇ ਦਸ, ਇੱਕ, ਦੋ ਸੌ ਦਸ ਅੰਸ਼ ਤੁਹਾਡਾ ਆਨਸਰ ਬਣਨਾ ਸੀਗਾ। ਇਹਦੇ ਵਿੱਚ ਨਹੀਂ ਹੈਗਾ ਤਾਂ ਤੁਸੀਂ ਇੱਥੇ ਇੱਕ ਆਪਸ਼ਨ ਬਣਾ ਲਓ ਆਪਣੀ ਇਹਦੀ। ਇਹਦਾ ਆਨਸਰ ਕੀ ਹੋਊਗਾ? ਦੋ ਸੌ ਦਸ ਹੋਊਗਾ। ਪਹਿਲੀਆਂ ਵੀਹ ਟਾਂਕ, ਸੌਰੀ ਇੱਕ ਮਿੰਟ ਗਲਤੀ ਲੱਗ ਗਈ ਇਹਦੇ ਵਿੱਚ, ਵੀਹ ਟਾਂਕ ਕਿਹਾ ਹੈਗਾ, ਟਾਂਕ ਕਿਹਾ ਤਾਂ ਉਹਦਾ ਫਾਰਮੂਲਾ ਕਿੰਨਾ ਹੁੰਦਾ? ਐਨ ਦੀ ਦੋ। ਐਨ ਕਿੰਨਾ ਗਾ? ਵੀਹ, ਵੀਹ ਦੀ ਪਾਵਰ ਦੋ ਕਿੰਨਾ ਹੋ ਗਿਆ ਆਪਣਾ? ਚਾਰ ਸੌ ਤੁਹਾਡਾ ਆਨਸਰ ਆ ਗਿਆ ਇਹਦੇ ਵਿੱਚ। ਇਹਨੂੰ ਥੋੜ੍ਹਾ ਜਿਹਾ ਤੁਸੀਂ ਸਹੀ ਕਰ ਲੈਣਾ। ਤਾਂ ਇਹਦਾ ਆਨਸਰ ਕੀ ਹੋ ਗਿਆ ਆਪਣੇ ਕੋਲੇ? ਚਾਰ ਸੌ ਹੋ ਗਿਆ। ਪਹਿਲੀਆਂ ਵੀਹ ਕੁਦਰਤੀ ਸੰਖਿਆਵਾਂ ਕਿਹਾ, ਹੁਣ ਉਹ ਆ ਜਾਊਗਾ ਤੁਹਾਡੇ ਕੋਲੇ ਆਹ ਵਾਲਾ ਵੀਹ ਤੇ ਇੱਕ ਉਦੋਂ ਅਗਲੀ ਲਿਖ ਲਓ ਇੱਕੀ ਬਟੇ ਦੋ ਕਰਕੇ ਦੋ ਸੌ ਦਸ ਤੁਹਾਡਾ ਆਨਸਰ ਆ ਗਿਆ। ਇੱਕ ਇਹ ਵਾਲੇ ਸਮਾਂ ਜਿਹੜੇ ਗੁਣਜਾਂ ਵਾਲਾ, ਇਹਦਾ ਤੁਸੀਂ ਟ੍ਰਿਕ ਨੋਟ ਕਰੋ, ਇਹ ਇੰਪੋਰਟੈਂਟ ਟ੍ਰਿਕ ਹੈਗਾ। ਇਹ ਦੇਖਣ ਨੂੰ ਸਮ ਬਹੁਤ ਲੈਂਥੀ ਲੱਗਦਾ ਗਾ, ਜਦੋਂ ਕਿ ਟ੍ਰਿਕ ਦੇ ਨਾਲ ਇਹ ਬੜਾ ਸਿੰਪਲ ਹੋ ਜਾਣਾ ਗਾ। ਦੇਖੋ, ਪੰਜ ਦੇ ਪਹਿਲੇ ਸੌ ਗੁਣਜਾਂ ਦਾ ਕਿਹਾ ਗਾ, ਜਦੋਂ ਪਹਿ ਜਿੰਨੇ ਵੀ ਕਿਹਾ ਗਾ ਸੌ ਗੁਣਜ ਕਿਹਾ ਗਾ, ਤਾਂ ਤੁਸੀਂ ਇਹਨੂੰ ਇੱਕ ਵਾਰ ਲਿਖ ਲਓ ਸੌ ਅਤੇ ਇੱਕ ਉਦੋਂ ਅਗਲਾ ਨੰਬਰ ਲਿਖ ਲਓ, ਸੌ ਤੋਂ ਅਗਲਾ ਇੱਕ ਸੌ ਇੱਕ ਬਟੇ ਦੋ ਕਰ ਦਿਓ। ਹੁਣ ਆਪਾਂ ਨੂੰ ਕਿੰਨੇ ਗੁਣਜ ਕਿਹਾ ਗਾ? ਪੰਜ ਕਿਹਾ, ਤਾਂ ਗੁਣਾ ਨਾਲ ਪੰਜ ਕਰ ਦਿਓ, ਤਾਂ ਕੱਟ ਕੇ ਕਿੰਨਾ ਆ ਗਿਆ ਆਪਣੇ ਕੋਲ? ਪੰਜ ਦੇ ਪਹਿਲੇ ਸੌ ਗੁਣਜਾਂ ਦਾ ਜੋੜ ਇੱਥੇ ਕਿੰਨਾ ਆ ਗਿਆ ਆਪਣੇ ਕੋਲੇ? ਪੰਜਾਹ। ਤਾਂ ਤੁਸੀਂ ਇਹਨੂੰ ਕਰੋ ਸੋਲਵ, ਦੋ ਸੌ ਪੰਜਾਹ ਅਤੇ ਇੱਕ ਸੌ ਇੱਕ ਤਾਂ ਇਹ ਹੋ ਗਿਆ ਤੁਹਾਡੇ ਕੋਲੇ ਇੱਕ ਸੌ ਇੱਕ ਪੱਚੀ ਪੰਜ ਜ਼ੀਰੋ ਪੰਜ ਦੋ ਜ਼ੀਰੋ ਦੋ ਪੰਜ ਦੋ ਪੰਜ ਦੋ ਨਾਲ ਇੱਕ ਜ਼ੀਰੋ, ਪੱਚੀ ਦੋ ਸੌ ਪੰਜਾਹ ਤੁਹਾਡਾ ਇਹ ਆਨਸਰ ਆ ਗਿਆ। ਠੀਕ ਹੈ, ਮੈਂ ਦੁਬਾਰਾ ਫੇਰ ਰਿਪੀਟ ਕਰਦਾ ਇਸ ਟ੍ਰਿਕ ਨੂੰ। ਜਿਵੇਂ ਹੁਣ ਇਸ ਸਵਾਲ ਦੇ ਵਿੱਚ ਹੈਗਾ, ਆਪਾਂ ਨੂੰ ਸੱਤ ਦੇ ਪਹਿਲੇ ਦਸ ਗੁਣਜਾਂ ਦਾ ਕਿਹਾ, ਜਿੰਨੇ ਗੁਣਜ ਕਿਹਾ ਹੈਗਾ, ਐਨ ਹੈ ਜਿੰਨੀ, ਉਹ ਲਿਖ ਕੇ ਦਸ ਲਿਖ ਲਓ, ਇੱਕ ਦੋ ਨੰਬਰ ਅਗਲਾ ਨੰਬਰ ਲਿਖ ਲਓ, ਦਸ ਤੇ ਇੱਕ ਗਿਆਰਾਂ, ਬਟੇ ਦੋ ਕਰ ਲਓ। ਜਿਹੜੇ ਗੁਣਜ ਕਿਹਾ ਹੈਗਾ, ਸੱਤ ਦਾ ਗੁਣਜ ਕਿਹਾ ਤਾਂ ਸੱਤ ਲਿਖ ਦਿਓ, ਪੰਜ ਦਾ ਗੁਣਜ ਲਿਖਿਆ ਪੰਜ ਲਿਖ ਦਿਓ, ਦਸ ਦਾ ਗੁਣਜ ਕਿਹਾ ਦਸ ਲਿਖ ਦਿਓ, ਅੱਠ ਦਾ ਗੁਣਜ ਕਿਹਾ ਤਾਂ ਅੱਠ ਲਿਖ ਦਿਓ। ਹੁਣ ਇਹਨੂੰ ਕੱਟ ਦਿਓ, ਦੋ ਤੇ ਤੁਹਾਡੇ ਕੋਲ ਆ ਗਿਆ ਪੰਜ, ਸੱਤ ਪੰਜ ਆ ਪੈਂਤੀ, ਪੈਂਤੀ ਨੂੰ ਆਪਾਂ ਗਿਆਰਾਂ ਨਾਲ ਗੁਣਾ ਕਰਾਂਗੇ, ਪੰਜ ਅੱਠ ਤੇ ਤਿੰਨ, ਤਿੰਨ ਸੌ ਪਚਾਸੀ ਤੁਹਾਡਾ ਇਹ ਆਨਸਰ ਆ ਗਿਆ। ਇਹ ਤੁਹਾਡਾ ਵੈਰੀ ਇੰਪੋਰਟੈਂਟ ਟ੍ਰਿਕ ਆ ਗਿਆ, ਇਹਨੂੰ ਨੋਟ ਕਰ ਲੈਣਾ ਗਾ ਔਰ ਇਹਦੀ ਪ੍ਰੈਕਟਿਸ ਕਰ ਲੈਣੀ ਆ ਆਪਣੇ ਕੋਲ ਹੀ ਵੀ ਅੱਠ ਦੇ ਪਹਿਲੇ ਦਸ ਗੁਣਜਾਂ ਦਾ, ਸੱਤ ਦੇ ਪਹਿਲੇ ਵੀਹ ਗੁਣਜਾਂ ਦਾ, ਆਪਣੇ ਹਿਸਾਬ ਨਾਲ ਤੁਸੀਂ ਇਹਦੀ ਪ੍ਰੈਕਟਿਸ ਕਰਨੀ ਹੈਗੀ। ਉਸ ਤੋਂ ਨੈਕਸਟ ਸਲਾਈਡ 'ਤੇ ਚੱਲਦੇ ਆਪਾਂ ਸਿਕਸ 'ਤੇ। ਕਹਿੰਦਾ ਹੇਠਾਂ ਦਿੱਤੇ ਗਏ ਪ੍ਰਸ਼ਨਾਂ ਵਿੱਚ ਖਾਲੀ, ਇਹਨਾਂ 'ਚ ਖਾਲੀ ਸਥਾਨ ਭਰਨੇ ਆ। ਕਹਿੰਦਾ ਇੱਕੀ ਅਠਾਰਾਂ ਪੰਦਰਾਂ ਦਾ ਪ ਕਿੰਨਵਾਂ ਪਦ ਆਪਣੇ ਕੋਲੇ ਸਿਫਰ ਹੈ? ਇਹਦਾ ਕਿੰਨਵਾਂ ਪਦ ਸਿਫਰ ਹੈ? ਤਾਂ ਜਦੋਂ ਸਿਫਰ ਕਹਿਤਾ ਤਾਂ nth term ਨੂੰ ਤੁਸੀਂ ਬਰਾਬਰ ਜ਼ੀਰੋ ਰੱਖ ਦਿਆ ਕਰੋ। A ਆਪਣੇ ਕੋਲੇ ਇੱਕੀ ਹੈ, n minus one ਪਤਾ ਨਹੀਂ ਆਪਾਂ ਨੂੰ n ਦਾ ਮੁੱਲ, d ਆਪਣੇ ਕੋਲੇ ਅਠਾਰਾਂ ਵਿੱਚੋਂ ਇੱਕੀ ਕੱਢੇ ਮਾਈਨਸ ਤਿੰਨ ਬਰਾਬਰ ਜ਼ੀਰੋ, ਤਾਂ ਤੁਹਾਡੇ ਕੋਲੇ ਮਾਈਨਸ ਤਿੰਨ n ਘਟਾਓ ਇੱਕ ਬਰਾਬਰ ਘਟਾਓ ਇੱਕੀ ਹੋ ਗਿਆ, ਇਹ ਕੈਂਸਲ ਹੋ ਗਿਆ, ਤਿੰਨ ਤੇ ਸੱਤ ਹੋ ਗਿਆ, ਸੱਤ ਇੱਕ ਉਧਰ ਜਾ ਕੇ ਪਲੱਸ ਦਾ ਹੋ ਗਿਆ ਤੇ n ਕਿੰਨਾ ਹੋ ਗਿਆ ਤੁਹਾਡਾ? ਅੱਠ ਆਨਸਰ ਹੋ ਗਿਆ। ਏ ਪੀ ਦੋ ਪੰਜ ਅੱਠ ਪੈਂਤੀ ਦਾ ਅਖੀਰਲੇ ਪਦ ਤੋਂ ਚੌਥਾ ਪਦ। ਇੱਕ ਇਹ ਸਾਵਾਂ ਹੈਗਾ ਤੁਹਾਡੇ ਕੋਲ, ਕਈ ਵਾਰ ਇਹ ਨਾ ਤਿੰਨ ਚਾਰ ਨੰਬਰਾਂ 'ਚ ਵੀ ਆ ਜਾਂਦਾ ਅਤੇ ਦੋ ਨੰਬਰਾਂ 'ਚ ਵੀ ਆ, ਅਕਸਰ ਚਾਰ 'ਚ ਵੀ ਆ ਜਾਂਦਾ, ਇਹ ਚਾਰ 'ਚ ਆਉਂਦਾ ਹੈਗਾ। ਜੋ ਤੁਹਾਨੂੰ ਅਖੀਰਲੇ ਪਦ ਤੋਂ ਚੌਥਾ ਕਹਿਤਾ ਤਾਂ ਸੀਰੀਜ਼ ਨੂੰ ਤੁਸੀਂ ਉਲਟ ਲਿਖ ਲਓ। ਕਿਵੇਂ? ਮੰਨ ਲਓ ਤੁਸੀਂ ਲਿਖ ਲਿਆ ਪੈਂਤੀ, ਫਿਰ ਲਿਖ ਲਓ ਤੁਸੀਂ ਅੱਠ ਪੰਜ ਅਤੇ ਦੋ। ਹੁਣ ਤੁਸੀਂ ਇਹਦਾ ਚੌਥਾ ਪਦ ਕੱਢ ਲਓ। ਹੁਣ ਦੇਖੋ, ਚੌਥਾ ਪਦ ਕੱਢਣ ਵਾਸਤੇ A ਕਿੰਨਾ ਹੋ ਗਿਆ? ਪੈਂਤੀ। ਫਾਰਮੂਲਾ ਤੁਹਾਡੇ ਕੋਲੇ ਏ ਐਨ ਦਾ a plus n ਘਟਾਓ ਇੱਕ ਤੇ d ਵਾਲਾ। A ਪੈਂਤੀ ਹੋ ਗਿਆ, n n ਆਪਾਂ ਨੂੰ ਚੌਥਾ ਪਦ ਕਿਹਾ ਹੈਗਾ, ਚਾਰ ਘਟਾਓ ਇੱਕ ਕਿੰਨਾ ਹੋ ਗਿਆ? ਤਿੰਨ। D ਕਿੰਨਾ ਹੋ ਗਿਆ ਆਪਣੇ ਕੋਲੇ? ਅੱਠ ਤੇ ਪੰਜ ਦੇ ਵਿੱਚੋਂ ਅੱਠ ਕੱਟੋਗੇ ਘਟਾਓ ਤਿੰਨ, ਤਾਂ ਪੈਂਤੀ ਘਟਾਓ ਨੌ ਆ ਗਿਆ ਆਪਣੇ ਕੋਲ, ਤਾਂ ਇਹ ਆ ਗਿਆ ਆਪਣੇ ਕੋਲੇ ਛੱਬੀ ਆ ਗਿਆ। ਤਾਂ ਤੁਹਾਡੇ ਕੋਲੇ ਇਹਦਾ ਆਨਸਰ ਬਣ ਗਿਆ ਛੱਬੀ, ਇਸ ਦਾ ਆਨਸਰ ਆ ਗਿਆ। ਉਸ ਤੋਂ ਬਾਅਦ ਆਜੋ ਤੁਸੀਂ ਦੋ ਪੰਜ ਅੱਠ ਉਣਾਹਠ ਵਿੱਚ ਪਦਾਂ ਦੀ ਸੰਖਿਆ n ਪਤਾ ਕਰਨੀ ਆ। ਜਦੋਂ ਪਦਾਂ ਦੀ ਸੰਖਿਆ ਕਹਤਾ, ਇਹਦਾ ਮਤਲਬ n ਪਤਾ ਕਰਨੀ ਆਪਾਂ। ਤਾਂ ਆਪਣੇ ਕੋਲੇ a n, a plus n ਘਟਾਓ ਇੱਕ ਤੇ d। A n ਹੈਗਾ ਆਪਣੇ ਕੋਲੇ ਉਣਾਹਠ, a ਕਿੰਨਾ ਆਪਣੇ ਕੋਲ ਦੋ, n ਘਟਾਓ ਇੱਕ ਤੇ d ਹੈਗਾ ਆਪਣੇ ਕੋਲੇ ਤਿੰਨ। ਉਣਾਹਠ ਇੱਧਰ ਕੇ ਕੱਟ ਘਟ ਗਿਆ, ਉਣਾਹਠ ਦੇ ਵਿੱਚ ਦੋ ਕੱਢਾਂਗੇ ਸਤਵੰਜਾ ਬਟੇ ਤਿੰਨ ਆ ਗਿਆ, ਬਰਾਬਰ n ਘਟਾਓ ਇੱਕ। ਤਿੰਨ ਤੇ ਉੱਨੀ ਸਤਵੰਜਾ ਹੋ ਗਏ, ਉੱਨੀ ਤੇ ਘਟਾਓ ਇੱਕ ਇੱਧਰ ਜਾ ਕੇ ਜੁੜ ਗਿਆ ਤਾਂ ਕਿੰਨਾ ਆ ਗਿਆ? ਵੀਹ ਆ ਗਿਆ। ਤਾਂ ਤੁਹਾਡੇ ਕੋਲ ਇਹ 'ਚ ਪਦਾਂ ਦੀ ਸੰਖਿਆ ਕਿੰਨੀ ਹੋ ਗਈ? ਵੀਹ ਹੋ ਗਈ। ਉਸ ਤੋਂ ਬਾਅਦ ਆਪਾਂ ਨੂੰ ਕਿਹਾ ਹੈਗਾ ਮਾਈਨਸ ਗਿਆਰਾਂ ਮਾਈਨਸ ਅੱਠ ਮਾਈਨਸ ਪੰਜ ਦਾ ਪਹਿਲਾ ਧਨਾਤਮਕ ਪਦ। ਵੈਸੇ ਹੀ ਤੁਸੀਂ ਇਹ ਤਾਂ ਉੱਦਾਂ ਹੀ ਲਿਖ ਸਕਦੇ ਹੋ ਕਿ ਇਹ ਤੁਹਾਡੇ ਕੋਲ ਕਿੰਨਾ ਕਿੰਨਾ ਘਟ ਗਿਆ। ਮਾਈਨਸ ਗਿਆਰਾਂ ਦੇ ਵਿੱਚ ਆਪਾਂ ਤਿੰਨ ਜੋੜ ਤੇ ਮਾਈਨਸ ਅੱਠ ਆ ਗਿਆ, ਮਾਈਨਸ ਅੱਠ ਦੇ ਵਿੱਚ ਤਿੰਨ ਜੋੜ ਤੇ ਮਾਈਨਸ ਪੰਜ ਆ ਗਿਆ, ਮਾਈਨਸ ਪੰਜ ਦੇ ਵਿੱਚ ਫੇਰ ਤਿੰਨ ਜੋੜ ਦਾਂਗੇ, ਆਪਣੇ ਕੋਲੇ ਕੀ ਆ ਜਾਊਗਾ? ਮਾਈਨਸ ਦੋ ਆ ਜਾਊਗਾ। ਇਹਦੇ ਵਿੱਚ ਤਿੰਨ ਜੋੜ ਦਾਂਗੇ ਤਾਂ ਕੀ ਆ ਜਾਊਗਾ ਆਪਣੇ ਕੋਲੇ? ਇੱਕ ਆ ਜਾਊਗਾ। ਤਾਂ ਕਿ ਇਹ ਹੋ ਗਿਆ ਪਹਿਲਾ, ਦੂਜਾ, ਤੀਜਾ, ਚੌਥਾ ਤੇ ਪੰਜਵਾਂ। ਇਸ ਦਾ ਤੁਹਾਨੂੰ ਸੋਲਵ ਕਰਨ ਦੀ ਵੀ ਲੋੜ ਨਹੀਂ ਸੀ ਬਾਹਲਾ। ਉਸ ਤੋਂ ਬਾਅਦ ਇਹ ਆ ਗਿਆ ਤੁਹਾਡੇ ਕੋਲੇ ਇੱਕ ਦੋ ਚਾਰ ਸੌ, ਪਹਿਲੇ ਸੌ ਪਦਾਂ ਦਾ ਜੋੜ ਹੈਗਾ, ਤਾਂ ਇਹ ਹੋ ਗਿਆ ਸੌ, ਸੌ ਪਲੱਸ ਇੱਕ ਬਟੇ ਦੋ, ਮੀਨਜ਼ ਸੌ ਤੇ ਇੱਕ ਉਦੋਂ ਅਗਲਾ ਲਿਖਣਾ ਸੀਗਾ ਆਪਾਂ ਇੱਕ ਸੌ ਇੱਕ ਬਟੇ ਦੋ, ਇਹ ਕਿੰਨਾ ਆ ਗਿਆ? ਪੰਜਾਹ। ਤੇ ਇਹਨੂੰ ਗੁਣਾ ਕਰਾਂਗੇ ਪੰਜ ਜ਼ੀਰੋ ਪੰਜ ਇੱਕ ਜ਼ੀਰੋ ਪੰਜਾਹ ਪੰਜਾਹ, ਤੁਹਾਡਾ ਇਹਦਾ ਆਨਸਰ ਆ ਗਿਆ। ਇਹਦਾ ਆਨਸਰ ਆ ਗਿਆ ਤੁਹਾਡਾ ਪੰਜਾਹ ਪੰਜਾਹ। ਉਸ ਤੋਂ ਬਾਅਦ ਜੇਕਰ ਦੋ ਐਕਸ ਐਕਸ ਤੋਂ ਏ ਪੀ ਵਿੱਚ ਹਨ ਤਾਂ ਐਕਸ ਦਾ ਮੁੱਲ ਦੱਸਣਾ। ਦੇਖੋ, ਇਹ ਤੁਹਾਨੂੰ ਮੈਂ ਪਹਿਲਾਂ ਇਸ ਦਾ ਇੱਕ ਟ੍ਰਿਕ ਵੀ ਦੱਸ ਕੇ ਆਇਆ ਗਾ ਵੀ ਜਦੋਂ ਤੁਹਾਡੇ ਕੋਲੇ ਤਿੰਨ ਨੰਬਰ ਏ ਪੀ ਦੇ ਵਿੱਚ ਦੇ ਦੇਣ ਤਾਂ ਤੁਸੀਂ ਜਿਹੜਾ ਵਿਚਾਲੇ ਵਾਲਾ ਨੰਬਰ ਹੈਗਾ, ਪਾਸੇ ਵਾਲੇ ਦੋ ਨੰਬਰ ਹੈਗੇ, ਜਿਹੜੇ ਪਾਸੇ ਵਾਲੇ ਦੋ ਨੰਬਰ ਹੈ, ਇਹਨਾਂ ਦੋਨਾਂ ਨੂੰ ਜੋੜ ਕੇ ਦੋ 'ਤੇ ਭਾਗ ਕਰ ਦੇਣਾ। ਦੋ ਐਕਸ ਪਲੱਸ ਤਿੰਨ ਐਕਸ ਜੋੜ ਦੋ ਬਟੇ ਦੋ, ਇਹਨੂੰ ਬਰਾਬਰ ਰੱਖ ਲੈਣਾ ਜਿਹੜੇ ਵਿਚਾਲੇ ਵਾਲਾ ਨੰਬਰ ਆ। ਵਿਚਾਲੇ ਕੀ ਆ ਆਪਣੇ ਕੋਲੇ? ਐਕਸ ਜੋੜ ਦਸ। ਤਾਂ ਦੋ ਐਕਸ ਤੇ ਤਿੰਨ ਐਕਸ ਕਿੰਨਾ ਹੋ ਗਿਆ? ਪੰਜ ਐਕਸ ਜੋੜ ਦੋ, ਇਹ ਦੋ ਨੂੰ ਇੱਧਰ ਗੁਣਾ ਕਰਾਂਗੇ, ਦੋ ਐਕਸ ਇਹ ਦੋਨਾਂ ਨਾਲ ਗੁਣਾ ਹੋਊਗਾ, ਦੋ ਐਕਸ ਜੋੜ ਵੀਹ ਹੋ ਗਿਆ। ਤਾਂ ਪੰਜ ਐਕਸ ਘਟਾਓ ਦੇ ਦੋ ਐਕਸ ਆ ਵੀਹ ਉਧਰ ਵੀਹ 'ਚ ਦੋ ਦੋ ਘੱਟ ਗਿਆ, ਉਧਰ ਜਾ ਕੇ ਕਿੰਨਾ ਹੋ ਗਿਆ? ਅਠਾਰਾਂ। ਤਿੰਨ ਐਕਸ ਬਰਾਬਰ ਅਠਾਰਾਂ, ਤਾਂ ਐਕਸ ਬਰਾਬਰ ਕਿੰਨਾ ਹੋ ਗਿਆ? ਛੇ। ਤੁਹਾਡਾ ਕੀ ਹੋ ਗਿਆ? ਇਹ ਆਨਸਰ ਆ ਗਿਆ। ਪਹਿਲੀਆਂ ਦਸ ਕੁਦਰਤੀ ਸੰਖਿਆਵਾਂ ਦਾ ਜੋੜ ਦਸ ਕੁਦਰਤੀ ਸੰਖਿਆਵਾਂ ਦਸ, ਦਸ ਤੇ ਇੱਕ ਉਦੋਂ ਅਗਲੀ ਲਿਖੋ ਗਿਆਰਾਂ ਬਟੇ ਦੋ, ਇਹ ਕਿੰਨਾ ਆ ਗਿਆ ਆਪਣੇ ਕੋਲੇ? ਪਚਵੰਜਾ ਆ ਗਿਆ। ਉਸ ਤੋਂ ਬਾਅਦ ਇਹਦਾ ਕਿੰਨਵਾਂ ਪਦ ਦਾ ਦਾ ਦਸਵਾਂ ਪਦ ਪਤਾ ਕਰਨਾ। ਦਸਵਾਂ ਪਦ ਕਿਹਾ ਗਿਆ ਤਾਂ a ਜੋੜ ਦਸ ਘਟਾਓ ਇੱਕ ਨੌ ਡੀ ਹੋ ਗਿਆ। A ਕਿੰਨਾ ਆਪਣੇ ਕੋਲ ਇਹਦੇ ਵਿੱਚ? ਮਾਈਨਸ ਪੰਜ ਨੌ, d ਆਪਣੇ ਕੋਲ ਕਿੰਨਾ ਹੋ ਗਿਆ? ਮਾਈਨਸ ਤਿੰਨ ਦੇ ਵਿੱਚੋਂ ਆਪਾਂ ਮਾਈਨਸ ਕਰਨਾ ਮਾਈਨਸ ਪੰਜ ਮਾਈਨਸ ਤਿੰਨ ਪਲੱਸ ਪੰਜ, ਤਾਂ ਕਿੰਨਾ ਆ ਗਿਆ? ਦੋ ਆ ਗਿਆ। ਮਾਈਨਸ ਪੰਜ ਪਲੱਸ ਦੇ ਅਠਾਰਾਂ, ਤਾਂ ਕਿੰਨਾ ਆ ਗਿਆ ਆਪਣੇ ਕੋਲੇ? ਤੇਰਾਂ ਇਹਦਾ ਆਨਸਰ ਆ ਗਿਆ। ਕਿਸੇ ਅੰਕ ਗਣਿਤ ਲੜੀ ਵਿੱਚ ਕਿਸੇ ਵੀ ਕਿਸੇ ਵੀ ਦੋ ਲਗਾਤਾਰ ਪਦਾਂ ਵਿੱਚ ਅੰਤਰ ਨੂੰ ਡੀ ਡਿਫਰੈਂਸ ਜਾਂ ਅੰਤਰ ਡੀ ਕਿਹਾ ਜਾਂਦਾ ਹੈ। ਇਹਦਾ ਸਾਂਝਾ ਅੰਤਰ ਕੱਢਣਾ ਗਾ, ਸੱਤ ਜੀ ਵਿੱਚੋਂ ਤਿੰਨ ਕੱਢੋ ਤਾਂ ਕਿੰਨਾ ਆ ਗਿਆ ਆਪਣੇ ਕੋਲੇ? ਚਾਰ ਆ ਗਿਆ। ਉਸ ਤੋਂ ਨੈਕਸਟ ਆਪਣੇ ਕੋਲੇ ਹੈ ਸਹੀ ਜਾਂ ਗਲਤ। ਕਹਿੰਦਾ ਇੱਕ ਤਿੰਨ ਨੌ ਸਤਾਈ ਇੱਕ ਲੜੀ ਹੈ। ਦੇਖੋ, ਲੜੀ ਡਿਫਰੈਂਸ ਸੇਮ ਹੈ, ਇੱਥੇ ਡਿਫਰੈਂਸ ਕਿੰਨਾ ਆ ਗਿਆ? ਦੋ। ਇੱਥੇ ਡਿਫਰੈਂਸ ਛੇ ਆ ਗਿਆ, ਲੜੀ ਨਹੀਂ ਹੈ, ਗਲਤ ਹੈ। ਅੰਕ ਗਣਿਤ ਲੜੀ ਦਾ ਐਨਵਾਂ ਪਦ ਪਤਾ ਕਰਨ ਦਾ ਫਾਰਮੂਲਾ ਇਹੀ ਹੁੰਦਾ, a plus n ਘਟਾਓ ਇੱਕ ਤੇ d, ਇਹ ਸਹੀ ਹੈ। ਅੰਕ ਗਣਿਤ ਲੜੀ ਦੇ ਪਦ ਹਮੇਸ਼ਾ ਵਾਧੇ ਕ੍ਰਮ ਵਿੱਚ ਹੀ ਹੁੰਦੇ ਹਨ, ਇਹ ਗਲਤ ਹੈਗਾ, ਘਟਦੇ 'ਚ ਵੀ ਹੋ ਸਕਦੇ ਹੈਗੇ। ਅੰਕ ਗਣਿਤਕ ਲੜੀ ਲਈ ਪਹਿਲਾ ਪਦ ਕਦੇ ਵੀ ਸਿਫਰ ਨਹੀਂ ਹੋ ਸਕਦਾ, ਹੋ ਸਕਦਾ, ਜ਼ਰੂਰੀ ਨਹੀਂ ਕੋਈ ਹੋ ਸਕਦਾ ਗਾ। ਇਹ ਇਹਦੀ ਜਦੋਂ ਤੁਹਾਡੇ ਕੋਲੇ ਪਾਵਰਾਂ ਵੱਧ ਰਹੀਆਂ ਗੀਆਂ, ਉਹ ਅੰਕ ਗਣਿਤਕ ਲੜੀ ਕਦੇ ਵੀ ਨਹੀਂ ਹੁੰਦੀ ਗੀ। ਜੇਕਰ ਅਸੀਂ ਕਿਸੇ ਅੰਕ ਗਣਿਤਕ ਲੜੀ ਦੇ ਪਹਿਲੇ ਅਤੇ ਦੂਸਰੇ ਪਦ ਨੂੰ ਜਾਣਦੇ ਹਾਂ ਤਾਂ ਅਸੀਂ ਕੋਈ ਵੀ ਹੋਰ ਪਦ ਲੱਭ ਸਕਦੇ ਹਾਂ, ਇਹ ਸਹੀ ਹੈ, ਕਿਉਂਕਿ ਏ ਆਜੂ, ਡੀ ਆਜੂ, ਉਸ ਤੋਂ ਬਾਅਦ ਜਿਹੜਾ ਪਦ ਆਪਾਂ ਨੂੰ ਕੱਢਣਾ ਗਾ ਉਹ ਐਨ ਦਾ ਮੁੱਲ ਬਣ ਜੂਗਾ। ਇਹਦਾ ਸਾਂਝਾ ਅੰਤਰ ਤੁਹਾਡੇ ਕੋਲੇ ਪੰਜ ਦੇ ਵਿੱਚੋਂ ਦਸ ਕੱਢੇ ਮਾਈਨਸ ਪੰਜ ਆਊਗਾ, ਇੱਥੇ ਪੰਜ ਹੈ, ਇਹ ਗਲਤ ਹੈਗਾ। ਜੇਕਰ ਕਿਸੇ ਏ ਪੀ ਦਾ ਐਨਵਾਂ ਪਦ ਇਹ ਹੈ ਤਾਂ ਇਸ ਦਾ ਸਾਂਝਾ ਅੰਤਰ, ਤੁਹਾਨੂੰ ਕਿਹਾ ਸਾਂਝਾ ਅੰਤਰ ਕੀ ਹੁੰਦਾ ਗਾ? ਜੋ ਐਨ ਦਾ ਨਾਲ ਲੱਗਿਆ ਐਨ ਦਾ ਗੁਣਾਂਕ ਆ ਉਹ ਸਾਂਝਾ, ਇੱਥੇ ਮਾਈਨਸ ਚਾਰ ਆਉਣਾ ਸੀ, ਚਾਰ ਲਿਖਿਆ, ਇਸ ਕਰਕੇ ਇਹ ਗਲਤ ਹੈਗਾ। ਕਿਸੇ ਅੰਕਗਣਿਤਕ ਲੜੀ ਦਾ ਸਾਂਝਾ ਅੰਤਰ ਜ਼ੀਰੋ ਹੋ ਸਕਦਾ ਹੈ, ਹੋ ਸਕਦਾ ਗਾ। ਜੇ ਤੁਹਾਡੇ ਕੋਲੇ ਪੰਜ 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 ਇਹ ਦਿੱਤਾ ਤਾਂ ਸਾਂਝਾ ਅੰਤਰ ਹੋ ਸਕਦਾ ਗਾ। ਕਿਸੇ ਅੰਕਗਣਿਤਕ ਲੜੀ ਵਿੱਚ ਜਿਹੜੇ ਜੇਕਰ ਸਾਰੇ ਪਦ ਰਿਣਾਤਮਕ ਹਨ ਤਾਂ ਸਾਂਝਾ ਅੰਤਰ ਵੀ ਹਮੇਸ਼ਾ ਰਿਣਾਤਮਕ ਹੁੰਦਾ ਹੈ। ਮੰਨ ਲਓ ਤੁਹਾਡੇ ਕੋਲੇ ਲੜੀ ਹੈ ਕੋਈ ਮਾਈਨਸ ਪੰਜ, ਮਾਈਨਸ ਦਸ, ਮਾਈਨਸ ਪੰਦਰਾਂ, ਮਾਈਨਸ ਦਸ ਦੇ ਵਿੱਚੋਂ ਆਪਾਂ ਘਟਾਇਆ ਮਾਈਨਸ ਪੰਜ, ਮਾਈਨਸ ਦਸ ਪਲੱਸ ਦੇ ਪੰਜ, ਤਾਂ ਕਿੰਨਾ ਆ ਗਿਆ? ਮਾਈਨਸ ਆ ਗਿਆ। ਤਾਂ ਜੇ ਤੁਹਾਡੇ ਕੋਲੇ ਸਾਰੇ ਪਦ ਉਹਦੇ ਰਿਣਾਤਮਕ ਆ ਤਾਂ ਡਿਫਰੈਂਸ ਵੀ ਕੀ ਹੋਊਗਾ ਉਹਦਾ? ਰਿਣਾਤਮਕ ਹੀ ਹੁੰਦਾ ਗਾ, ਇਹ ਸਹੀ ਹੈ। ਉਸ ਤੋਂ ਬਾਅਦ ਆਪਾਂ ਅਗਲੀ ਸਲਾਈਡ 'ਤੇ ਚੱਲਦੇ ਆਂਗੇ। ਇਹ ਆਪਣੇ ਕੋਲ ਸਮ ਪਹਿਲਾਂ ਵਾਲੇ ਰਹਿੰਦੇ ਸੀ ਪੈਂਡਿੰਗ। ਏ ਪੀ ਦਾ ਸਾਂਝਾ ਅੰਤਰ ਦੱਸਣਾ ਗਾ, ਉਹ ਤੁਹਾਡੇ ਕੋਲੇ ਆ ਗਿਆ। ਡੀ ਸਾਂਝਾ ਅੰਤਰ ਕਿੰਨਾ ਹੋ ਗਿਆ ਆਪਣੇ ਕੋਲ ਇਹਦਾ? ਦੋ ਹੈ। ਆਨਸਰ ਤੁਹਾਡਾ ਆ ਗਿਆ ਦੋ। ਏ ਪੀ ਦਾ ਐਨਵਾਂ ਪਦ ਇਹ ਦਿੱਤਾ ਹੋਇਆ ਹੈਗਾ ਤਾਂ ਬਾਰ੍ਹਵਾਂ ਪਦ ਕੀ ਹੋਊਗਾ? ਇੱਥੇ ਬਾਰਾਂ ਬਾਰਾਂ ਚੌਕ ਅਠਤਾਲੀ ਤੇ ਤਿੰਨ ਇਕਵੰਜਾ, ਇਹ ਰਿਪੀਟ ਹੋ ਗਈ ਆਪਣੀ ਸਲਾਈਡ। ਇਸ ਦਾ ਐਨਵਾਂ ਪਦ ਪਤਾ ਕਰਨਾ ਗਾ। ਐਨਵਾਂ ਪਦ ਪਤਾ ਕਰਨ ਦਾ ਤੁਹਾਨੂੰ ਦੱਸਿਆ ਸੀਗਾ, ਐਨ ਦਾ ਮੁੱਲ ਭਰ ਕੇ ਇਹ ਤੁਹਾਡੇ ਕੋਲ ਇਹ ਆਨਸਰ ਆ ਗਿਆ। ਇਸ ਦਾ ਪੰਦਰਵਾਂ ਪਦ, ਇਹਦਾ ਪੰਦਰਵਾਂ ਪਦ ਕੱਢਿਆ ਸੀ ਆਪਾਂ ਮਾਈਨਸ ਦੋ, ਚੌਦਾਂ, ਇੱਥੇ ਆ ਗਿਆ ਸੀ ਮਾਈਨਸ ਦੇ ਤਿੰਨ, ਮਾਈਨਸ ਦੋ ਤੇ ਮਾਈਨਸ ਦੇ ਬਿਆਲੀ, ਮਾਈਨਸ ਚੁਤਾਲੀ ਆ ਗਿਆ ਸੀਗਾ। ਇਸ ਦਾ ਕਿੰਨਵਾਂ ਪਦ ਸਿਫਰ ਹੈ? ਤਾਂ ਸਿਫਰ ਹੈ ਤਾਂ n ਦਾ ਮੁੱਲ ਕੱਢਣਾ ਆਪਾਂ ਉਹਨੂੰ a n ਘਟਾਓ ਇੱਕ ਤੇ d ਨੂੰ ਆਪਾਂ ਜਦੋਂ ਸਿਫਰ ਕਹਤਾ ਤਾਂ ਬਰਾਬਰ ਜ਼ੀਰੋ ਰੱਖ ਦਿਆ ਕਰੋ। A ਕਿੰਨਾ ਹੋ ਗਿਆ ਆਪਣੇ ਕੋਲੇ? ਸਤਾਈ, n ਘਟਾਓ ਇੱਕ, d ਕਿੰਨਾ ਆ ਗਿਆ? ਚੌਵੀ ਚੋਂ ਸਤਾਈ ਕੱਢੇ, ਘਟਾਓ ਤਿੰਨ ਬਰਾਬਰ ਜ਼ੀਰੋ, ਸਤਾਈ ਬਰਾਬਰ ਘਟਾਓ ਤਿੰਨ, n ਘਟਾਓ ਇੱਕ, ਇਹਦੇ ਅੱਗੇ ਜੋੜਦਾ ਹੋ ਗਿਆ ਨੌ, ਇਹਦੇ ਅੱਗੇ ਪਲੱਸ ਦਾ ਇੱਕ ਹੋ ਗਿਆ ਤਾਂ ਕਿੰਨਾ ਬਣ ਗਿਆ? ਦਸ ਆ ਗਿਆ। ਦਸਵਾਂ ਪਦ ਇਹਦਾ ਸਿਫਰ ਹੈ। ਇਸ ਦਾ ਪੰਦਰਵਾਂ ਪਦ ਕਿਹਾ ਆਪਾਂ ਨੂੰ, ਪੰਦਰਵਾਂ ਪਦ ਹੋ ਗਿਆ ਆਪਣੇ ਕੋਲੇ a ਹੋ ਗਿਆ ਮਾਈਨਸ ਦਸ, ਪਲੱਸ n ਹੋ ਗਈ ਪੰਦਰਾਂ ਘਟਾਓ ਇੱਕ ਚੌਦਾਂ, ਅਤੇ ਇਹਦੀ d ਹੋ ਗਈ ਆਪਣੇ ਕੋਲੇ ਪੰਜ। ਇਹ ਹੋ ਗਿਆ ਤੁਹਾਡੇ ਕੋਲੇ ਸੱਤਰ ਚੋਂ ਦਸ ਕੱਢੇ ਸੱਠ। ਇਹ ਤੁਹਾਡੀ ਇਹ ਸਲਾਈਡ ਤੁਹਾਡੀ ਰਿਪੀਟ ਹੋ ਗਈ ਹੈ। ਉਸ ਤੋਂ ਬਾਅਦ ਨੈਕਸਟ ਹੈ, ਹਾਂਜੀ, ਆਪਣੇ ਇਹਦੇ ਨਾਲ ਇਹ ਜਿਹੜੇ ਸਮ ਹੈਗੇ ਇਹ ਸਾਰੇ ਕੰਪਲੀਟ ਹੋ ਗਏ। ਤਾਂ ਇਹ ਜੋ ਤੁਹਾਨੂੰ ਮੈਂ ਇਹ 'ਚ ਟ੍ਰਿਕ ਦੱਸਿਆ ਕਿ ਉਸ ਦੀ ਤੁਸੀਂ ਪ੍ਰੈਕਟਿਸ ਕਰਨੀ ਹੈਗੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਜਿਹੜੇ ਦੋਸਤਾਂ ਮਿੱਤਰਾਂ ਦਾ ਵੱਧ ਤੋਂ ਵੱਧ ਬੈਨੀਫਿਟ ਹੋ ਸਕੇ। ਤਾਂ ਚੈਨਲ ਨਾਲ ਜੁੜੇ ਰਹੋ, ਜਲਦੀ ਅਗਲੀ ਵੀਡੀਓ ਲੈ ਕੇ ਤੁਹਾਡੇ ਲਈ ਆਵਾਂਗੇ। Thank you.